emergancy ਹਾਲਤ ਵਿੱਚ ਹਸਪਤਾਲ ਪਹੁੰਚਿਆ ਮਰੀਜ਼ ਪਾਰਕਿੰਗ ਵਾਲੇ ਨੇ ਕੰਟਾ ਰੋਕੀ ਰੱਖਿਆ ਰਿਪੋਰਟਰ ਲੰਪਰੀਤ ਸਿੰਘ ਖੁਸ਼ੀਪੁਰ ਐਮਰਜੈਂਸੀ ਦੌਰਾਨ ਲਿਆਉਂਦੇ ਵੇਲੇ ਮਰੀਜ਼ ਨੂੰ ਸਾਂਭਣਾ ਜ਼ਰੂਰੀ ਨਹੀਂ ਹੈ ਹਸਪਤਾਲ ਵਿੱਚ ਪਹਿਲਾਂ ਪਾਰਕਿੰਗ ਪਰਚੀ ਕਟਾਉਣਾ ਜ਼ਰੂਰੀ ਹੈ ਸਿਵਲ ਹਸਪਤਾਲ ਵਿੱਚ ਤਾਂ ਇਹੋ ਨਿਯਮ ਲਾਗੂ ਹੈ ਇੱਥੇ ਮਰੀਜ਼ ਨੂੰ ਪਹਿਲਾਂ ਡਾਕਟਰ ਕੋਲ ਪੁਜਾਣਾ ਜ਼ਰੂਰੀ ਨਹੀਂ ਸੀ ਬਲਕਿ ਆਟੋ ਵਾਲੇ ਨੂੰ ਇੱਕ ਕੰਟਾ ਮਰੀਜ਼ ਸਮੇਤ ਖਲਾਰ ਕੇ ਪਹਿਲਾਂ ਪਰਚੀ ਦੇ ਪੈਸੇ ਦੇਣਾ ਜ਼ਰੂਰੀ ਹੈ ਜਿੰਦੀ ਜਾਗਦੀ ਉਦਾਹਰਨ ਨੌਜਵਾਨ ਰਾਹੁਲ ਹੈ ਜਿਸ ਦੇ ਮਾਤਾ ਜੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਪਰ ਉਸਨੇ ਡਿਊਟੀ ਤੇ ਹੋਣ ਕਾਰਨ ਆਪਣੇ ਪਿਤਾ ਜੀ ਨੂੰ ਕਿਹਾ ਕਿ ਮਾਤਾ ਜੀ ਨੂੰ ਸਰਕਾਰੀ ਹਸਪਤਾਲ ਲੈ ਜਾਓ ਮੈਂ ਉੱਥੇ ਪਹੁੰਚਦਾ ਹਾਂ ਜਦੋਂ ਉਸ ਦੇ ਪਿਤਾ ਜੀ ਮਰੀਜ਼ ਨੂੰ ਆਟੋ ਵਿੱਚ ਕੇ ਹਸਪਤਾਲ ਪਹੁੰਚੇ ਤਾਂ ਪਾਰਕਿੰਗ ਦੀ ਪਰਚੀ ਵਾਲੇ ਨੇ ਰੋਕ ਲਿਆ ਕਿ ਪਰਚੀ ਕਟਾਓ ਉਸ ਦੇ ਪਿਤਾ ਜੀ ਨੇ ਕਿਹਾ ਕਿ ਐਮਰਜੈਂਸੀ ਹੈ ਮਰੀਜ਼ ਨੂੰ ਦਾਖਲ ਕਰਾ ਲੈਣ ਦਿਓ ਆ ਕੇ ਪੈਸੇ ਦੇ ਦੇਣਗੇ ਪਰ ਉਸਨੇ ਬਹਿਸ ਸ਼ੁਰੂ ਕਰ ਦਿੱਤੀ ਅਤੇ ਗਲਤ ਸ਼ਬਦ ਵੀ ਪ੍ਰਯੋਗ ਕੀਤੇ ਪਾਰਕਿੰਗ ਵਾਲੇ ਨੇ ਉਹਨਾ ਦੇ 15 ਹੇਠਾ ਲਕੀਰ 20 ਮਿੰਟ ਖਰਾਬ ਕਰ ਦਿੱਤੇ ਜਦ ਕਿ ਅਜੇ ਹੀ ਹਾਲਤ ਵਿੱਚ ਇੱਕ ਇੱਕ ਮਿੰਟ ਕੀਮਤੀ ਹੁੰਦਾ ਹੈ ਉਸਨੇ ਮੰਗ ਕੀਤੀ ਹੈ ਕਿ ਪਾਰਕਿੰਗ ਵਾਲੇ ਦੀ ਤੱਕੇਸ਼ਾਹੀ ਅਤੇ ਗੁੰਡਾਗਰਦੀ ਨੂੰ ਰੋਕਿਆ ਜਾਵੇ ਸ਼ਾਮੀ 7 ਵੇ ਦਾ ਟਾਈਮ ਸੀ ਅੱਜ ਮੈਨੂੰ ਫੋਨ ਆਇਆ ਮੈਂ ਡਿਊਟੀ ਤੇ ਸੀ ਮੈਨੂੰ ਫੋਨ ਆਇਆ ਵਾ ਮੇਰੇ ਫਾਤ ਸਾਹ ਦਾ ਕਿ ਮਦਦ ਜਿਆਦਾ ਤੰਗ ਹੋ ਗਿਆ ਤੇ ਮੈਂ ਕਿਹਾ ਡਾਕਟਰਾਂ ਨੇ ਉਥੇ ਲੋਕਲ ਡਾਕਟਰ ਨੇ ਜਵਾਬ ਦਿੱਤਾ ਸੀ ਕਿ ਕਹਿੰਦੇ ਕਿ ਸਿਵਲ ਹਸਪੀਟਲ ਜਾ ਕਿਤੇ ਵੀ ਤੁਸੀਂ ਹਸਪੀਟਲ ਲੈ ਜਾਓ ਕੰਡੀਸ਼ਨ ਸੀਰੀਅਸ ਆ ਉਸ ਤੋਂ ਬਾਅਦ ਮੈਂ ਫਾਸਾਬਾ ਨੂੰ ਪੁੱਛਿਆ ਕਿ ਦਾਵਾ ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਹਸਪਤਾਲ ਲੈ ਜਾਓ ਸਿਵਲ ਚ ਮੈਂ ਆ ਗਿਆ ਤੁਸੀਂ ਲੈ ਕੇ ਚੱਲੋ ਉਹ ਆਟੋ ਚ ਉਹਨਾਂ ਨੇ ਬਿਠਾਇਆ ਉਹ ਲੈ ਕੇ ਆ ਗਿਆ ਉਹਨਾਂ ਦੀ ਸੀਰੀਅਸ ਜਿਆਦੀ ਕੰਡੀਸ਼ਨ ਨਹੀਂ ਰਸਤੇ 'ਚ ਕੀ ਹੋਇਆ ਇਹਨਾਂ ਨੇ ਸਟੈਂਡ ਵਾਲਿਆਂ ਨੇ ਖਿਲਾਰ ਲਿਆ ਇਹਨਾਂ ਨੇ ਇੰਨੀ ਬਤਮੀਜ਼ੀ ਕੀਤੀ ਆ ਇਹਨਾਂ ਰਫ ਲੈਂਗੁਏਜ ਬੋਲੇ ਕਿ ਜਿੰਨੀ ਦੇ ਤੱਕ ਤੁਸੀਂ ਪਰਚੀ ਨਹੀਂ ਕਟਾਓਗੇ ਓਨੀਅਰ ਤੱਕ ਆਪਾਂ ਅੱਗੇ ਨਹੀਂ ਜਾਣ ਦੇਣਾ ਠੀਕ ਆ ਜੀ 10 ਮਿੰਟ 12 ਮਿੰਟ ਘਟੋ ਘਟੇ ਇਹਨਾਂ ਨੇ ਚੰਗਾ ਮਤਲਬ ਬੈਸ ਬਸਾਈ ਕੀਤੀ ਆ ਤੇ ਜਿੰਨੀ ਦੇ ਤੱਕ ਪਰਚੀ ਨਹੀਂ ਕਟਾਉਗੇ ਉਨੀ ਤੱਕ ਅੱਗੇ ਨਹੀਂ ਜਾਣ ਦੇਣਾ ਹੈਗਾ ਸੀਰੀਅਸ ਕੰਡੀਸ਼ਨ ਸੀ ਤੇ ਕਾਫੀ ਮਤਲਬ ਪੇਰੈਂਟਸ ਨੇ ਸਾਹਿਬ ਨੇ ਕਹਾ ਵੀ ਆ ਗਈ ਤੁਸੀਂ ਪੈਸੇ ਲੈ ਲਓ ਜਿੰਨੇ ਲੈਣੇ ਆ ਉਹ ਮਤਲਬ ਰੋਨ ਵਰਗੇ ਪੂਰਾ ਹੀ ਰੋਨ ਹੀ ਲੱਗ ਗਿਆ ਸੀ ਤੇ ਤੁਸੀਂ ਲੈ ਲਓ ਕਿ ਸਾਨੂੰ ਕਮ ਸੇ ਕਮ ਐਮਰਜੈਂਸੀ ਜਿਹੇ ਪੇਸ਼ੈਂਟ ਨੂੰ ਪਹਚਾ ਲੈਣ ਦਿਓ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਨਹੀਂ ਸੁਣੀ ਉਲਟ ਪੂਰਾ ਗੁੰਡਾਗਰਦੀ ਕਰਦੇ ਆ ਉਹ ਕਹਿੰਦੇ ਆ ਕਿ ਤੁਸੀਂ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ ਬਟ ਸਾਨੂੰ ਪਹਿਲੇ ਪਰਚੀ ਕਟਾ ਕੇ ਦਿਓ ਚਲੋ ਮੇਰੇ ਨਾਲ ਅੱਜ ਹੱਡ ਬੀਤੀ ਆ ਆਮ ਜਨਤਾ ਨਾਲ ਕਿੰਨਾ ਕੁਸ਼ ਹੋ ਰਿਹਾ ਜੇ ਕੁਝ ਹੋ ਜਾਂਦਾ ਮੈਂ ਪੁੱਛਣਾ ਚਾਹਣਾ ਡੀਸੀ ਸਾਹਿਬ ਨੂੰ ਸਿਵਲ ਪ੍ਰਸ਼ਾਸਨ ਨੂੰ ਸਿਵਲ ਸਰਜਨ ਨੂੰ ਕਿ ਜੇ ਮੇਰੀ ਮਦਰ ਨੂੰ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਆ ਮੰਨ ਲਿਆ ਕਿ ਇਹਨਾਂ ਨੇ ਠੇਕਾ ਭਰਿਆ ਆਪਣਾ ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਪੈਸੇ ਦੇਣ ਤੋਂ ਬੜੀ ਮੁਕਰੇ ਪਰ ਕਮ ਸੇ ਕਮ ਪੇਸ਼ੈਂਟ ਨੂੰ ਤਾਂ ਜ਼ਰੂਰੀ ਇਸ ਨਾਲ ਐਮਰਜੈਂਸੀ ਅਸੀਂ ਕਿਤੇ ਉੱਡ ਕੇ ਤੇ ਆਟੋ ਵਾਲੇ ਨਾਲ ਚੱਲ ਨਹੀਂ ਹੀ ਜਾਣਾ ਬਸ ਕਮ ਸੇ ਕਮ ਇੱਕ ਪੇਸ਼ੈਂਟ ਨੂੰ ਐਮਰਜੈਂਸੀ 'ਚ ਐਡਮਿਟ ਕਰਵਾ ਗਏ ਤੁਸੀਂ ਲੈ ਲੋ ਜਿੰਨੀ ਤੱਕ ਮੇਰੇ ਫਾਦ ਸਾਹਿਬ ਨੇ ਫਿਰ ਪਰਚੀ ਦੇ ਪੈਸੇ ਦਿੱਤੇ ਆ 40 50 ਚਲੋ ਜੋ ਵੀ ਆ ਫਿਰ ਉਹਨਾਂ ਨੇ ਜਾਨ ਦਿੱਤਾ ਵਾ ਉਸ ਤੋਂ ਪਹਿਲੇ ਇਹਨਾਂ ਨੇ ਜਾਨ ਦਿੱਤਾ ਹੈਗਾ ਮੈਂ ਮੰਗ ਕਰਦਾ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਜਿਆਦਾ ਇਹਨਾਂ ਨੇ ਬਤਮੀਜੀ ਬੋਲੀ ਯਾਰ ਫਾਸਾ ਮੇਰੇ ਰੋਣ ਲੱਗ ਗਏ ਸੀ ਕਿਉਂਕਿ ਉਸ ਟਾਈਮ ਕੰਡੀਸ਼ਨ ਸੀਰੀਅਸ ਸੀ। ਸਾਨੂੰ ਦੋਹਰ ਸੀ ਕਿ ਆਪਾਂ ਪਹਿਲੇ ਪੇਸ਼ੈਂਟ ਦੀ ਜਾਨ ਬਚਾ ਲਈਏ। ਲੇਕਿਨ ਇਹਨਾਂ ਨੂੰ ਇੱਕ 20-30 ਰੁਪਏ ਪਿੱਛੇ ਕਿਸੇ ਦੀ ਜਾਨ ਨਾ ਕੋਈ ਨਹੀਂ ਹੈਗਾ।